ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅੱਜ ਅਸੀਂ ਪਹੁੰਚੇ ਹਾਂ ਪਿੰਡ ਗਦਾਈਕੇ। ਵੀਰ ਦੇ ਬਹੁਤ ਬੁਰੇ ਹਾਲ ਆ ਜੀ। ਜਦੋਂ ਅਸੀਂ ਵੇਖਿਆ ਨਾ ਭਰਾ ਦੇ, ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਤਾਂ ਜਿਹੜੇ ਵੀਰਾਂ ਨੂੰ ਤਾਂ ਪਤਾ ਵਾ, ਸਿੱਧਾ ਨਹੀਂ ਅਸੀਂ ਵਿਖਾ ਤੇ ਸਕਦੇ, ਬਾਕੀ ਤੁਹਾਨੂੰ ਵਿਖਾਵਾਂਗੇ ਜ਼ਰੂਰ। ਵੀਡੀਓ ਚੱਲਦੀ ਚੱਲਦੀ ਤੁਹਾਨੂੰ ਪਤਾ ਲੱਗਦਾ ਹੋਣਾ ਵੀ ਕਿੱਡਾ ਵੇਖੋ ਭਾਰੀ ਨੁਕਸ ਆ ਵੀਰ ਦੇ, ਜਿਹੜਾ ਬੜੀ ਬੁਰੇ ਹਾਲ ਆ। ਇਹ ਭੈਣ ਆ ਕਮਾਉਣ ਵਾਲਾ ਬਾਈ ਜੀ ਘਰ ਦੇ ਵਿੱਚ ਦੱਸਦੇ ਕੋਈ ਨਹੀਂ ਹੈਗਾ। ਬਾਕੀ ਇਹ ਪੰਚਾਇਤ ਖਲੋਤੀ ਆ ਪਿੰਡ ਦੀ, ਸਾਰੇ ਵੀਰ ਇੱਥੇ ਖਲੋਤੇ ਆ, ਹਮਦਰਦੀ ਬਹੁਤ ਵੱਡੀ ਆ ਜੀ। ਤੇ ਬਾਕੀ ਸਾਰੀ ਗੱਲਬਾਤ ਜਾਣਦੇ ਆ ਆਪਾਂ, ਕੀ ਗੱਲਬਾਤ ਆ, ਭੈਣ ਨੂੰ ਕੀ ਹੋਇਆ ਜੀ, ਕੀ ਮੰਗ ਕਰਦੇ?
ਤੇ ਕੰਮ ਕੰਮ ਗਏ ਸੀ, ਕੰਮ ਜਾਂਦੇ ਸੀ।
ਉੱਚੀ ਬੋਲੋ ਬੜਾ।
ਕੰਮ
ਨੇੜੇ ਨੇੜੇ ਆ ਜਾ, ਨੇੜੇ
ਨੇੜੇ ਆ ਜਾ ਲੱਗ।
ਕੰਮ ਕਰ
ਆ ਜਾਓ, ਥੋੜਾ ਜਿਹਾ ਇਹ ਵਿਖਾਇਆ ਜਾਵੇ ਵੀ ਆਹ ਲੱਤ ਵੇਖ ਸਕਦੇ ਆ ਤੁਸੀਂ ਵੀ ਕਿੰਨੇ ਹਾਲਾਤ ਆ। ਕੈਮਰਾ ਬਿਲਕੁਲ ਲਾਗੇ ਕਰਕੇ ਦਿਖਾਓ ਵੀ ਕਿੰਨੇ ਬੁਰੇ ਹਾਲਾਤ ਆ। ਬਾਕੀ ਭੈਣ ਜੀ ਆਪਾਂ ਨੂੰ ਸਾਰੀ ਗੱਲ ਤੋਂ ਜਾਣਕਾਰੀ ਸਾਂਝੀ ਕਰਾਉਣਗੇ ਵੀ ਕੀ ਪ੍ਰੋਬਲਮ ਆ। ਇਹਨਾਂ ਨੇ ਸਿਰਫ ਇਲਾਜ ਦੀ ਮੰਗ ਕਰਦੇ ਆ ਸਮਾਜ ਸੇਵੀ ਤੇ ਦਾਨੀ ਸੱਜਣਾ ਤੋਂ।
ਇਹ ਕੰਮ ਕਰਨ ਗਏ, ਕੰਮ ਤੋਂ ਆਉਂਦੇ ਤੇ ਮੋਟਰਸਾਈਕਲ ਮਾਰ ਕੇ ਚਲੇ ਗਿਆ ਤੇ ਕਿਸੇ ਨੇ ਚੁੱਕ ਕੇ ਲਿਆਂਦਾ ਵਾ। ਤੇ ਜਿੰਨੀ ਸਾਡੀ ਵਾਹ ਮਹੀਨੇ ਸਾਰੀ ਲਾ- ਲਾਤੀ ਆ, ਮੱਝਾਂ ਹੀ ਵੇਚ ਗਈਆਂ, ਪਾਣੀ ਆਇਆ ਦਰਿਆ ਦੇ ਵਿੱਚ, ਹੈਗਾ ਨਹੀਂ ਕੋਈ ਵੀ। ਮਦਦ ਮੰਗਣ ਦਾ ਹੀ ਜਿੰਨੀ ਤੋਂ ਕੋਈ ਦੇ ਸਕਦਾ ਵਾ।
ਹੂੰ।
ਤੇ ਬਾਕੀ ਪਿੰਡ ਵਾਲੀ ਗੱਲ, ਕੁੜੀਆਂ ਮੁਟਿਆਰਾਂ ਵਾ ਕਮਾਉਣ ਵਾਲੀਆਂ।
ਤੇ ਕਮਾਉਣ ਵਾਲਾ ਹੈਗਾ ਕੋਈ ਹੋਰ ਕੋਈ ਹੈਗਾ?
ਨਹੀਂ, ਉਹ ਇਹ ਕਮਾਉਣਗੇ ਤੇ ਖਾਣਾ, ਨਹੀਂ ਤੇ ਖਾਣਾ ਕਿੱਥੋਂ ਆ? ਡਾਕਟਰ ਨੇ ਕਿਹਾ ਵੀ ਪ੍ਰਾਈਵੇਟ ਲੈ ਜਾਓ, ਤੇ ਪ੍ਰਾਈਵੇਟ ਤੁਹਾਨੂੰ ਪਤਾ ਕੋਲ ਹੁੰਦਾ ਤਾਂ ਲੈ ਕੇ ਜਾਂਦੇ ਆ।
ਹੂੰ। ਹੂੰ।
ਉਦੋਂ ਦਾ ਅਸੀਂ ਘਰੇ ਲੈ ਕੇ ਪਾਇਆ।
ਤੇ ਕਿੰਨਾ ਖਰਚਾ ਦੱਸਿਆ ਡਾਕਟਰਾਂ ਨੇ?
ਖਰਚਾ ਡਾਕਟਰ ਕਹਿੰਦੇ ਤੁਹਾਨੂੰ ਕਿਰਾਇਆ ਪਤਾ ਲੱਗਣਾ ਉੱਥੇ, ਇਸ ਤਰ੍ਹਾਂ ਉਹਨਾਂ ਨੇ ਦੱਸਿਆ ਨਹੀਂ ਆ।
ਵੀ
ਹਾਂਜੀ, ਪਿੰਡ ਵਾਲਿਆਂ ਨੇ ਸਹਾਇਤਾ ਪੂਰੀ ਕੀਤੀ ਹੈ ਸਾਰਿਆਂ ਨੇ, ਤੇ ਜਿੰਨੀ ਉਹਨਾਂ ਕੀਤੀ ਉਹਨੇ ਲਾਏ ਆ।
ਹਾਂਜੀ ਹਾਂਜੀ ਲਾਏ ਆ ਜਿਹਨੇ ਫੜ ਫੜ ਕੇ।
ਤੇ ਹੁਣ ਅਸੀਂ ਅਸੀਂ ਅੱਜ ਅੱਠ ਦਿਨ ਹੋ ਗਏ ਘਰੇ ਬੈਠਿਆਂ ਨੂੰ, ਹੁਣ ਨਹੀਂ ਸਾਡੇ ਕੋਲ ਹੈਗਾ।
ਅੱਛਾ ਵੀ ਬਹੁਤ ਬੁਰੇ ਹਾਲਾਤ ਹੋਏ ਪਏ ਆ। ਵੀਰ ਦੱਸਦੇ ਆ ਭੈਣ ਵੀ ਸਾਰਾ ਕੁਝ ਜੋ ਪੂੰਜੀ ਤਿਲ ਫੁੱਲ ਹੈਗਾ ਸੀ ਇਹਨਾਂ ਕੋਲ ਲਾ ਚੁੱਕੇ ਆ, ਕਮਾਉਣ ਵਾਲਾ ਇਹਨਾਂ ਦਾ ਘਰ ਦੇ ਵਿੱਚ ਕੋਈ ਨਹੀਂ ਰਹਿ ਗਿਆ। ਬਾਕੀ ਦੇਖ ਸਕਦੇ ਆ, ਬਾਕੀ ਪੰਚਾਇਤ ਆ, ਵੀਰ ਜੀ ਖਲੋਤੇ ਆ, ਇਹ ਸਾਰੀ ਜਾਣਕਾਰੀ ਦੇਣਗੇ। ਇੱਧਰ ਆ ਜਾਓ ਵੀਰ ਜੀ, ਨੇੜੇ ਆ ਜਾਓ, ਇੱਥੇ ਆ ਜਾਓ, ਇੱਧਰ ਆ ਜਾਓ।
ਦਿਖਾਉਣਾ।
ਕੋਈ ਨਹੀਂ, ਕੋਈ ਨਹੀਂ ਭੈਣ ਜੀ, ਕੋਈ ਨਹੀਂ, ਸਾਨੂੰ ਪਤਾ ਵਾ ਬਹੁਤ।
ਨਹੀਂ ਨਹੀਂ।
ਉਹ ਵਹੀ ਵੀਡੀਓ ਦਿਖਾ। ਵੀਰ ਜੀ ਕੀ ਗੱਲਬਾਤ ਹੈ ਕਿ ਤੁਸੀਂ? ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਨਾਮ ਦੱਸੋ ਜੀ ਆਪਣਾ ਜੀ,
ਸਤਿ ਸ਼੍ਰੀ ਅਕਾਲ। ਆਪਣਾ ਨਾਮ ਸ਼ਮਸ਼ੇਰ ਸਿੰਘ ਜੀ, ਪਿੰਡ ਗਦਾਈ।
ਤੇ ਕੀ ਪ੍ਰੋਬਲਮ ਆ ਵੀਰ ਨੂੰ, ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵੀਰ ਜੀ?
ਪ੍ਰੋਬਲਮ ਇਹ ਆ ਵੀ ਇਦਾਂ ਹੀ ਜਾਂਦਾ ਇਹ ਕੰਮ ਕਰਨ ਕੋਈ ਜਾਂਦਾ ਤੇ ਮੋਟਰਸਾਈਕਲ ਐਕਸੀਡੈਂਟ ਹੋ ਗਿਆ, ਕੋਈ ਮਾਰ ਕੇ ਸੁੱਟ ਗਿਆ, ਤੇ ਯਾਨੀ ਕਿ ਲੱਤ ਟੁੱਟ ਗਈ ਦੋ ਥਾਵਾਂ ਤੋਂ ਤੇ ਇੱਕ ਹੱਡੀ ਦੇ ਪਿੱਛੇ ਨਾ ਉਥੋਂ ਗਲ ਗਿਆ ਵੀ ਯਾਨੀ ਕਿ ਡਾਕਟਰਾਂ ਆਖਿਆ ਵੀ ਲੱਤ ਕੱਟਣੀ ਪਊਗੀ।
ਬਿਲਕੁਲ ਜੀ। ਹੂੰ ਹੂੰ। ਹਾਂਜੀ ਹਾਂਜੀ।
ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਦਾਨੀ ਸੱਜਣਾ ਵੱਲੋਂ ਜੇ ਕੋਈ ਹੈਗਾ ਤੇ ਕੁਛ ਇਹਦੇ ਇਲਾਜ ਕੀਤਾ ਜਾਵੇ, ਇਹਦੀ ਲੱਤ ਬਚਾਈ ਜਾਵੇ, ਆਪਦਾ ਕੋਈ ਕੰਮ ਕੰਮ ਧੰਦਾ ਕਰ ਸਕੇ।
ਬਿਲਕੁਲ ਜੀ।
ਕੁੜੀ ਦਾ ਵਿਆਹ, ਕੁੜੀ ਵੀ ਮੁਟਿਆਰਾਂ ਹੋਈਆਂ।
ਹਾਂ, ਗਾਂਹ ਕੁੜੀ ਵੀ ਮੁਟਿਆਰ ਆ।
ਬਿਲਕੁਲ ਜੀ, ਗੁੱਡੀਆਂ ਮਟਿਆਰਾਂ।
ਹੂੰ। ਬਾਕੀ ਪਿੰਡ ਸਾਥ ਦੇਣ ਪੂਰਾ, ਆਪ ਵੱਲੋਂ ਲਾਉਂਦੇ ਜ਼ੋਰ
ਸਾਥ ਦਿੱਤਾ ਵੀ ਹੈ ਪਿੰਡ ਵਾਲਿਆਂ ਸਾਰਿਆਂ ਨੇ।
ਬਿਲਕੁਲ ਜੀ।
ਤੇ ਬਾਕੀ ਅਸੀਂ ਇਹ ਨੇ ਵੀ ਚਲੋ ਕਰ ਲਈ ਕੋਈ ਆਪਦਾ ਲੱਤ ਨਾ ਕੱਟੀ ਜਾਵੇ।
ਦਿਲ ਬਿਲਕੁਲ ਜੀ, ਵੀ ਲੱਤ ਨਾਲ ਵੇਖੋ ਡਾਕਟਰਾਂ ਨੇ ਆਖਿਆ ਵੀ ਲੱਤ ਕੱਟੀ ਜਾਣੀ ਆ ਜੇ ਤੁਸੀਂ ਇਲਾਜ ਨਾ ਕਰਾਇਆ ਤਾਂ ਹੋ
ਹੂੰ। ਹਾਂ।
ਉਹਨਾਂ ਸਿੱਧਾ ਕਹਿੰਦਾ ਕੈਂਸਰ।
ਸਕਦਾ ਪੰਜ ਲੱਖ ਲੱਗ ਜੇ, ਹੋ ਸਕਦਾ ਦਸ ਲੱਗ ਜੇ, ਤਾਂ ਕਿਉਂਕਿ ਇਹ ਜਦੋਂ ਆਪਾਂ ਚੱਲ ਜਾਂਦੇ ਨਾ, ਕੀ ਕਹਿੰਦੇ ਹੁੰਦੇ, ਕਚਹਿਰੀ ਹੋਈ, ਥਾਣੇ ਹੋਏ ਜਾਂ ਹਸਪੀਟਲ ਹੋਏ, ਕੰਧਾਂ ਵੀ ਪੈਸੇ ਮੰਗਦੀਆਂ।
ਹਾਂ ਬਿਲਕੁਲ। ਹੂੰ
ਜਿਹੜੇ ਜਿਹੜੇ ਵੀਰ ਹਸਪੀਟਲਾਂ 'ਚ ਜਾਂਦੇ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਕਿੰਨੇ ਕਿੰਨੇ ਖਰਚੇ ਆ, ਕੀ ਹਾਲਾਤ ਹੋ ਜਾਂਦੇ ਆ ਪਰਿਵਾਰਾਂ ਦੇ।
ਹੂੰ
ਤੇ ਦਾਨੀ ਸੱਜਣ ਤੇ ਸਮਾਜ ਸੇਵੀਆਂ ਤੋਂ ਮੰਗ ਕਰਦੇ ਆ ਜੀ ਵੀ ਇਹਦਾ ਇਲਾਜ ਹੋ ਜੇ ਨਾ ਇਲਾਜ।
ਆ ਬਿਲਕੁਲ ਜੀ, ਅਸੀਂ ਇਹਨੇ ਚਲੋ ਇਲਾਜ, ਲੱਤ ਨਾ ਕੱਟੀ ਜਾਵੇ ਤੇ ਚਲੋ ਆਪਦਾ ਤੁਰਿਆ ਫਿਰੇ, ਆਪਦਾ ਘਰੇ ਕੋਈ ਕਾਰੋਬਾਰ ਕਰ ਸਕੇ ਘਰ ਨੂੰ, ਯਾਨੀ ਕਿ ਪਰਿਵਾਰ ਇਹਦੇ ਸਿਰ ਤੇ ਹੀ ਆ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਤੇ ਜੇ ਕੋਈ ਕੋਈ ਵੀ ਮਦਦ ਉੱਦਾਂ ਵੀ ਕਰਨਾ ਚਾਹੁੰਦਾ ਆ, ਬਾਕੀ WhatsApp number ਤੁਹਾਨੂੰ ਅਸੀਂ ਦਿੰਦੇ।
ਹਾਂ,
ਫੋਨ ਨੰਬਰ ਕੀ ਹੈ ਇਹਨਾਂ ਦਾ ਜੀ?
ਇਹਨਾਂ ਦਾ ਫੋਨ ਨੰਬਰ ਤੁਹਾਨੂੰ ਕਹਿੰਦੇ ਆ ਜੀ।
ਥੋੜ੍ਹਾ
ਇਹਨਾਂ ਦਾ ਫੋਨ ਨੰਬਰ ਹੈਗਾ ਜੀ ਸਤਾਨਵੇਂ ਇਹ ਸੱਤ ਸੌ ਨੱਬੇ ਤੇ ਸ- ਇਹ ਹੈਗਾ ਛੇ ਸੌ ਦੂਜਾ ਆ ਵੇਖੋ ਛੇ ਸੌ ਉਨਤਾਲੀ।
ਜੀ। ਹਾਂਜੀ, ਇਹ ਨੰਬਰ ਆ ਦੁਬਾਰਾ ਫਿਰ
ਹੂੰ ਸਤਾਨਵੇਂ ਫਿਰ ਸਤਾਨਵੇਂ ਸੱਤ ਨੱਬੇ ਛੇ ਸੌ ਉਨਤਾਲੀ
ਛੇ ਸੌ ਉਨਤਾਲੀ ਸਤਾਨਵੇਂ ਸੱਤ ਨੱਬੇ
ਇਹਨਾਂ ਦਾ ਫੋਨ ਨੰਬਰ।
ਛੇ ਸੌ ਉਨਤਾਲੀ।
ਹੂੰ
ਛੇ ਸੌ ਉਨਤਾਲੀ, ਇਹ ਫੋਨ ਨੰਬਰ ਆ, ਜਦੋਂ ਮਰਜ਼ੀ ਕਾਲ ਕਰੋ। ਇੱਥੇ WhatsApp ਚੱਲਦਾ, ਤੁਸੀਂ ਵੀਡੀਓ ਕਾਲ ਕਰਕੇ ਵੇਖ ਸਕਦੇ ਆ, ਮਰੀਜ਼ ਨੂੰ ਚੈੱਕ ਕਰੋ। ਅਸੀਂ ਆਉਂਦੇ ਹਾਂ ਵੀ ਪਹਿਲ ਦੇ ਆਧਾਰ ਤੇ ਤਾਂ ਘਰੇ ਆਣ ਕੇ ਤੁਸੀਂ ਕੋਈ ਵੀ ਟੈਲੀਫੋਨ ਦੇਣਾ ਨਾ, ਘਰੇ ਆਣ ਕੇ ਮ- ਮਦਦ ਕਰੋ। ਜੇ ਤੁਸੀਂ ਨਹੀਂ ਕਰ ਸਕਦੇ ਤਾਂ ਪਰਿਵਾਰ ਦਾ ਨੰਬਰ ਵੀਰ ਨੇ ਦੱਸਿਆ, ਘਰ ਵਾਲਿਆਂ ਦਾ ਨੰਬਰ ਆ, ਇਹੋ ਇੱਕ ਨੰਬਰ ਆ, ਹੋਰ ਦੂਜਾ ਨੰਬਰ ਤੋਂ ਬਿਲਕੁਲ ਨਹੀਂ ਇਹ ਗੱਲ ਕਰਨਗੇ।
ਹਾਂ,
ਤੁਸੀਂ ਵੀਡੀਓ ਕਾਲ ਕਰਨੀ ਹੈ ਤੇ ਇਸ ਨੰਬਰ ਤੇ ਤੁਸੀਂ ਕਰਨੀ ਆ, ਤੇ ਕਿਸੇ ਰਸਤੇ ਦੇ ਵਿੱਚ ਕਿਸੇ ਹੋਰ ਕੋਲੋਂ ਤੁਸੀਂ ਨਹੀਂ ਫਸਣਾ। ਜੋ ਵੀ ਮਦਦ ਤੁਸੀਂ ਕਰਨੀ ਹੈ ਪਰਿਵਾਰ ਦੇ ਨਾਲ ਮਿਲ ਕੇ ਆਣ ਕੇ, ਕਿ ਨਹੀਂ ਵੀ ਵੀਰ ਨੂੰ ਪੂਰੀ ਪੁਸ਼ਟੀ ਕਰਕੇ ਵੀ ਠੀਕ ਹੋਏ ਵੀਰ ਉਸੇ ਘਰੇ ਮਦਦ ਜਾ ਰਹੀ, ਕਿਉਂਕਿ ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ।
ਬਿਲਕੁਲ ਜੀ ਬਿਲਕੁਲ। ਹਾਂ ਹਾਂ,
ਵੀਰ ਨੇ ਮੇਰਾ ਪੰਚਾਇਤ ਖਲੋਤੀ ਹੋਈ ਆ। ਹੋਰ ਬਜ਼ੁਰਗੋ, ਕੀ ਤੁਸੀਂ ਕਹਿਣਾ ਚਾਹੁੰਦੇ ਆ? ਤੁਹਾਡੇ ਕੀ ਕਹਿਣਾ ਚਾਹੁੰਦੇ ਆ ਵੀਰ ਜੀ? ਬਾਪੂ ਜੀ
ਨਾ ਇਹੋ ਵੀ ਕਹਿ ਦੋ ਵੀ ਮੇਰੀ ਮਦਦ ਕੀਤੀ ਜਾਵੇ, ਹੋਰ ਇਹਦੇ ਕੀ ਆ, ਕਹਿ ਦੋ।
ਉਹ ਬੋਲ ਨਹੀਂ ਸਕਦੇ, ਕਿਉਂਕਿ ਜਿਹੜਾ ਬੰਦਾ ਦਿਲ ਟੁੱਟਿਆ ਹੋਵੇ ਨਾ, ਥੋੜਾ ਜਿਹਾ ਨਹੀਂ ਸਮਝ ਆਉਂਦੀ ਬੰਦੇ ਨੂੰ, ਤੇ ਬੜੇ ਮੁਸ਼ਕਲ ਹਾਲਾਤ ਆ।
ਹਾਂ, ਬੋਲਣ। ਹੂੰ
ਬਾਕੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਹੋਰ ਕੋਈ ਗੱਲ ਕਰਨਾ ਚਾਹੁੰਦਾ?
ਕਰ ਲਓ।
ਦੱਸੋ ਜੀ, ਦੱਸੋ। ਆਜੋ ਇੱਥੇ, ਆਜੋ ਇੱਥੇ ਲਾ ਕੇ ਆਜੋ,
ਕੋਈ
ਆਓ ਕੋਈ ਨਹੀਂ, ਕੋਈ ਨਹੀਂ।
ਆਜੋ ਲਾ ਕੇ ਰਹੋ, ਕੋਈ ਗੱਲ ਨਹੀਂ।
ਅਸੀਂ
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਪਰਿਵਾਰ ਬਾਰੇ?
ਅਸੀਂ ਬੇਨਤੀ ਕਰਦੇ ਹਾਂ ਕਿ ਸਾਰਾ ਪਰਿਵਾਰ ਜਿਹੜਾ ਹੈ ਬਿਲਕੁਲ ਹੀ ਹੁਣ ਇਸ ਵਕਤ ਪੈਸਿਆਂ ਤੋਂ ਨਿਹੱਥੇ ਨੇ।
ਬਿਲਕੁਲ ਜੀ ਬਿਲਕੁਲ, ਬਿਲਕੁਲ
ਜੋ ਕੋਈ ਖਰਚਾ ਹੈਗਾ ਉਹ ਆਪਣਾ ਲਾ ਚੁੱਕੇ ਨੇ, ਆਪਦਾ ਤਾਂ ਲਾ ਚੁੱਕੇ ਨੇ ਜਿੰਨਾ ਵੀ ਲਾਉਣਾ ਹੈ।
ਬਸ।
ਬਿਲਕੁਲ ਜੀ ਬਿਲਕੁਲ, ਜੋ ਵੀ।
ਤੇ ਹੁਣ ਇੱਥੋਂ ਸਮਰੱਥ ਨੇ ਤੇ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ, ਜਿਹੜਾ ਕਿ ਲੱਤ ਨਾ ਕੱਟੀ ਜਾਵੇ, ਹਾਂਜੀ, ਤੇ ਇਹਦਾ ਫਿਰਨਾ ਤੁਰਨਾ ਚੱਲ ਸਕੇ।
ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਇਲਾਕੇ ਨੂੰ ਵੀ ਜਾਂ ਸਾਰੇ ਹੀ ਪੰਜਾਬ 'ਚ ਵੀ ਇਹੋ ਸੇਵੀ ਸੰਸਥਾ ਨੂੰ ਵੀ ਵੀ ਉਹ ਇਹ ਜੋ ਵੀ ਭੇਜਣਾ ਚਾਹੁੰਦਾ, ਉਹ ਇਸੇ ਨੰਬਰ ਤੇ ਭੇਜਣ, ਹੋਰ ਕਿਸੇ ਵੀ ਨੰਬਰ ਤੇ ਨਾ ਪਾਉਣ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ, ਇਹ ਸਹੀ ਗੱਲ ਹੈ ਜੀ।
ਵੀ ਇਹ ਪਰਿਵਾਰ ਸਹੀ ਆ ਜਾਂ ਕਿਵੇਂ ਆ।
ਹਾਂਜੀ ਹਾਂਜੀ।
ਇਹ ਨਾ ਹੋਵੇ ਵੀ ਭੇਜੋ ਤੁਸੀਂ ਇੱਧਰ ਤੇ ਪੈਸੇ ਹੋਰ ਜਾਣ।
ਬਿਲਕੁਲ ਜੀ, ਬਿਲਕੁਲ।
ਇਹ ਨਾ ਹੀ ਅਸੀਂ ਕਰਨਾ ਤੇ ਨਾ ਹੀ ਕਰਨ ਦੇਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਆਪ ਹੀ ਸੈੱਟ ਹੋ ਕੇ ਵੇਖੋ ਵੀ ਵਾਕਿਆ ਸੱਚੀ ਗੱਲ ਹੈ ਕਿ ਝੂਠੀ ਹੈ।
ਹਾਂਜੀ। ਵਾਹ ਜੀ ਵਾਹ, ਬਹੁਤ ਬੜੀ ਵਧੀਆ ਗੱਲ ਬਾਪੂ ਨੇ ਕੀਤੀ ਵੀ ਤੁਸੀਂ ਬਿਲਕੁਲ, ਕਿਉਂਕਿ ਅੱਜ ਕੱਲ੍ਹ ਦੁਨੀਆ ਤੇ ਬੜਾ ਕੁਝ ਚੱਲਦਾ ਵਾ, ਤੇ ਬਾਕੀ ਬਿਲਕੁਲ ਤੁਸੀਂ ਆਪ ਵੀਡੀਓ ਕਾਲ ਕਰਕੇ ਬੰਦਾ ਚੈੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਪਹਿਲੀ ਗੱਲ ਤੇ ਅਸੀਂ ਆਨੇ ਵੀ ਘਰੇ ਆਣ ਕੇ ਜੋ ਵੀ ਤੁਸੀਂ ਜੇ ਨੇੜੇ ਤੇੜੇ ਆ ਤਾਂ ਕਈ ਸੱਜਣ ਹੁੰਦੇ ਆ, ਕਈ ਰਿਸ਼ਤੇਦਾਰੀਆਂ ਹੁੰਦੀਆਂ, ਕਿਸੇ ਨੂੰ ਵੀ ਤੁਸੀਂ ਘੱਲ ਕੇ ਘਰੇ ਆਣ ਕੇ ਕਰ ਸਕਦੇ, ਮਿਲ ਸਕਦੇ ਜੇ।
ਬਿਲਕੁਲ ਜੀ।
ਤੇ ਜੇ ਤੁਸੀਂ ਉੱਦਾਂ ਵੀ ਕੋਈ ਤਿਲ ਫੁੱਲ ਜੋ ਵੀ ਹਾਜ਼ਰ ਕਰਨਾ ਵੀ ਵੀਰ ਇਲਾਜ ਕਰਾ ਸਕੇ, ਤੁਹਾਨੂੰ ਗੂਗਲ ਪੇ ਵੀ ਉਸੇ ਨੰਬਰ ਤੇ ਚੱਲਦਾ ਜੀ?
ਹਾਂਜੀ,
ਆ ਮੇਰੇ ਪਤਾ ਨਹੀਂ ਜੀ, ਗੂਗਲ ਪੇ ਸ਼ਾਇਦ ਉਸੇ ਨੰਬਰ ਤੇ
ਗੂਗਲ ਪੇ ਨਹੀਂ ਨਹੀਂ ਉੱਥੇ
ਉਸ ਤੇ ਨਹੀਂ ਚੱਲਦਾ ਹੈ।
ਨਹੀਂ, ਉੱਤੇ ਨਹੀਂ। ਬਾਕੀ ਗੂਗਲ ਪੇ ਦਾ ਨੰਬਰ ਕੋਈ ਨਹੀਂ ਦੇ ਦੇਣਗੇ, ਸਕੈਨਰ ਸਕੈਨਰ ਸੈਂਡ ਹੋ ਜਾਊਗਾ।
ਬਾਕੀ ਕੋਈ ਗੱਲ ਨਹੀਂ ਜੀ, ਸਕੈਨਰ ਤੁਹਾਨੂੰ ਸੈਂਡ ਕਰ ਦੇਣਗੇ। ਜੇ ਵੀਰ ਨੇ ਕਿਸੇ ਨੇ ਵੀ ਕੋਈ ਵੀ ਤਿਲ ਫੁੱਲ ਕਰਨਾ ਤਾਂ
ਵਾਹ।
ਤੇ ਖਾਤਾ ਕੋਈ ਨਹੀਂ ਪੁੱਛ ਸਕਦੇ ਫੋਨ ਤੇ ਜੀ,
ਤੁਸੀਂ ਉਸ ਬਿਲ-
ਹੂੰ।
ਖਾਤਾ ਖਾਤਾ ਦੇ ਸਕਦੇ ਜੀ।
ਬਿਲਕੁਲ ਜੀ, ਵਰ ਤੁਸੀਂ ਇਹ WhatsApp ਕਰ ਦੇਣਗੇ ਤੁਹਾਨੂੰ।
ਹਾਂ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਠੀਕ ਹੈ ਨਾ?
ਹਾਂ ਹਾਂਜੀ
ਹੂੰ।
ਤੁਸੀਂ ਕਾਲ ਕਰੋ, ਕੋਈ ਵੀ ਜੋ ਵੀ ਇਹਨਾਂ ਦਾ ਖਾਤਾ ਹੋਊਗਾ, ਜੋ ਵੀ ਗੱਲਬਾਤ ਇਹ ਤੁਹਾਨੂੰ ਆਪ ਸੈਂਡ ਕਰਨਗੇ ਵੀ ਜਿਹੜਾ ਇਹ ਇਲਾਜ ਕਰਾ ਸਕਣ।
ਬਿਲਕੁਲ।
ਕਿਉਂ ਵੀਰ ਜੀ?
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਬਿਲਕੁਲ।
ਵੀ ਵੱਧ ਤੋਂ ਵੱਧ ਅਸੀਂ ਤਾਂ ਦਾਨੀ ਜਿੰਨੇ ਵੀ ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜਾਂ ਪਿੰਡ ਵਾਲੇ ਆ ਜਾਂ ਸਭਰਾਵਾਂ ਵਾਲੇ ਆ, ਚਾਹੇ ਜੱਲੋਗੇ ਵਾਲੇ, ਭਾਵੇਂ ਕੋਟਬੁੱਢੇ ਵਾਲੇ, ਨੇੜੇ ਤੇੜੇ ਦੇ ਜਿੰਨੇ ਜਾਂ ਦੂਰ ਵੀ ਬੈਠੇ ਆਪਣੇ ਵੀਰ ਹਨਾ, ਉਹਨਾਂ ਨੂੰ ਇਹੋ ਅਸੀਂ ਅਪੀਲ ਕਰਦੇ ਹਾਂ, ਵੀਡੀਓ ਸ਼ੇਅਰ ਜ਼ਰੂਰ ਕਰੋ। ਜਿਹੜਾ ਮਦਦ ਨਹੀਂ ਵੀ ਕਰ ਸਕਦਾ, ਵੀਡੀਓ ਸ਼ੇਅਰ ਕਰੋਗੇ ਕਿਸੇ ਚੰਗੇ ਬੰਦੇ ਕੋਲ ਜਾਊਗੀ, ਹੋ ਸਕਦਾ ਕੋਈ ਨਾ ਕੋਈ ਕਿਸੇ ਨਾਲ ਬੰਦਾ ਜੁੜਿਆ ਹੁੰਦਾ ਕੋਈ ਜਿਹੜਾ ਮਦਦ ਕਰੇ ਹੈ ਨਾ, ਤੇ ਤੁਹਾਡੇ ਸ਼ੇਅਰ ਕਰਨ ਦੇ ਨਾਲ ਉਹ ਇਸ ਪਰਿਵਾਰ ਦੀ ਮਦਦ ਹੋ ਸਕਦੀ ਹੈ ਜੀ। ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ,
ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।